ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕੀ ਤਰੀਕ ਦਿਨ ਸ਼ਨੀਵਾਰ ਇੱਕ ਖੂਨਦਾਨ ਕੈਂਪ, ਜੋ ਕਿ ਮਹਾਦਾਨ ਕੈਂਪ ਆਪਾਂ ਕਹਿੰਦੇ ਆ, ਦਸਮੇਸ਼ ਨਗਰ ਚਾਰ ਨੰਬਰ ਵਾਟਰ ਬਾਕਸ ਦੇ ਬਿਲਕੁਲ ਨਜ਼ਦੀਕ ਲਗਵਾਇਆ ਜਾ ਰਿਹਾ ਹੈ ਤੇ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ ਹੈ, ਜਿਸ ਦਾ ਸਮਾਂ ਜੋ ਕੱਲ ਸ਼ਾਮ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੈ ਜੀ। ਔਰ ਇਲਾਕਾ ਨਿਵਾਸੀਆਂ ਨੂੰ ਖਾਸ ਕਰਕੇ ਅਪੀਲ ਹੈ, ਜਿਵੇਂ ਤੁਸੀਂ ਅੱਗੇ ਸਾਡਾ ਸਾਥ ਦਿੰਦੇ ਹੋ, ਇਸ ਵਾਰ ਵੀ ਸਾਡਾ ਉਵੇਂ ਹੀ ਸਾਥ ਦੇ ਦੇ ਹੈ ਕਿ ਜੋ ਅਸੀਂ ਲੋਕਾਂ ਦਾ, ਆਮ ਲੋਕਾਂ ਦਾ ਵੀ ਅਸੀਂ ਵੱਧ ਤੋਂ ਵੱਧ ਭਲਾ ਕਰ ਸਕੀਏ। ਬਾਕੀ ਸਾਡੇ ਨਾਲ ਸਾਡੇ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਰਵਾਂ ਵਿਸ਼ਾਲ ਖੂਨਦਾਨ ਕੈਂਪ ਸਾਰੀਆਂ ਸੰਸਥਾਵਾਂ ਵੱਲੋਂ ਰਲ ਮਿਲ ਕੇ ਲਗਾਇਆ ਜਾ ਰਿਹਾ ਹੈ। ਵਾਟਰ ਬਾਕਸ ਨੰਬਰ ਚਾਰ ਦਸ਼ਮੇਸ਼ ਨਗਰ, ਜਿੱਥੇ ਸ਼ਹੀਦੀ ਦਿਹਾੜੇ ਚਾਰ ਸਾਹਿਬਜ਼ਾਦਿਆਂ ਦੇ ਚੱਲ ਰਹੇ ਨੇ, ਉਸ ਸਬੰਧ ਵਿੱਚ ਜਿੱਥੇ ਸਮਾਗਮ ਹੈ, ਅੱਜ ਵੀ ਉਸੇ ਰਾਤ ਨੂੰ ਸਮਾਗਮ ਹੈ ਔਰ ਇੱਕੀ ਤਰੀਕ ਕੱਲ ਰਾਤ ਨੂੰ ਵੀ ਸਮਾਗਮ ਹੈ। ਕੱਲ ਰਾਤ ਨੂੰ ਇੱਕੀ ਤਰੀਕ ਸ਼ਾਮ ਪੰਜ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਖੂਨਦਾਨ ਕੈਂਪ ਹੈ। ਜਿੰਨੇ ਵੀ ਸਾਡੇ ਨੌਜਵਾਨ ਵੀਰ ਹੈ, ਜਿਨ੍ਹਾਂ ਨੂੰ ਤਿੰਨ ਮਹੀਨੇ ਹੋ ਗਏ ਖੂਨਦਾਨ ਦਿੱਤੇ ਨੂੰ, ਉਹ ਮੇਰੇ ਵੀਰ ਸਾਰੇ ਨੌਜਵਾਨ ਵੀਰ ਪਹੁੰਚਣ, ਵੱਧ ਚੜ੍ਹ ਕੇ ਉੱਥੇ ਖੂਨਦਾਨ ਕੈਂਪ ਵਿੱਚ ਹਿੱਸਾ ਲਓ। ਔਰ ਸਾਰੇ ਵੀਰਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਜਿਹੜੇ ਵੀਰ ਸਪੋਰਟ ਕਰਦੇ ਨੇ। ਔਰ ਜਿੱਥੇ ਵੀ ਕਿਤੇ ਇਲਾਕੇ ਦੇ ਵਿੱਚ ਮੁਕਤਸਰ, ਬਠਿੰਡਾ, ਫਿਰੋਜ਼ਪੁਰ ਕਿਤੇ ਵੀ ਲੋੜ ਪੈਂਦੀ ਹੈ, ਹਮੇਸ਼ਾ ਤੁਹਾਡੇ ਨਾਲ ਸੰਸਥਾਵਾਂ ਖੜੀਆਂ। ਕਿਸੇ ਨੂੰ ਵੀ ਬਲੱਡ ਦੀ ਲੋੜ ਹੈ, ਜਦੋਂ ਮਰਜ਼ੀ ਦਾਸ ਨੂੰ ਯਾਦ ਕਰੋ, ਅਸੀਂ ਹਮੇਸ਼ਾ ਹਾਜ਼ਰ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।